ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਬਿਲਕੁਲ ਹਲਵਾਈ ਸਟਾਈਲ ਦੇ ਵਿੱਚ ਬੇਸਣ ਅਤੇ ਸੂਜੀ ਦੀ ਬਰਫੀ। ਇਹ ਬਰਫੀ ਬਣਦੀ ਬਹੁਤ ਸਵਾਦ ਹੈ। ਜੇਕਰ ਤੁਸੀਂ ਇੱਕ ਵਾਰ ਕਿਸੇ ਨੂੰ ਇਹ ਬਰਫੀ ਬਣਾ ਕੇ ਖਵਾਓਗੇ ਤਾਂ ਉਹ ਤੁਹਾਡੀ ਬਾਰ-ਬਾਰ ਤਾਰੀਫ ਕਰੂਗਾ ਅਤੇ ਤੁਹਾਨੂੰ ਬਾਰ-ਬਾਰ ਇਹ ਬਰਫੀ ਬਣਾਉਣ ਨੂੰ ਕਹੂਗਾ, ਕਿਉਂਕਿ ਇਹ ਬਣਦੀ ਹੀ ਇੰਨੀ ਸਵਾਦ ਹੈ ਤੇ ਮੂੰਹ ਦੇ ਵਿੱਚ ਘੁਲ ਜਾਂਦੀ ਹੈ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਜਾ ਕੇ ਮੇਰੇ ਚੈਨਲ village cooking Routine ਨੂੰ ਸਬਸਕ੍ਰਾਈਬ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ। ਇੱਥੇ ਅਸੀਂ ਇੱਕ ਕੌਲੀ ਛਾਣੇ ਹੋਏ ਬੇਸਨ ਦੀ ਲਈ ਹੈ, ਅੱਧੀ ਕੌਲੀ ਅਸੀਂ ਸੂਜੀ ਦੀ ਲਈ ਹੈ, ਇੱਕ ਕੌਲੀ ਹੀ ਅਸੀਂ ਚੀਨੀ ਦੀ ਲਈ ਹੈ, ਅੱਧੀ ਕੌਲੀ ਅਸੀਂ ਦੇਸੀ ਘਿਓ ਦੀ ਲਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਪਣ ਲਈ ਅਸੀਂ ਇੱਕ ਕੌਲੀ ਨੂੰ ਸੈੱਟ ਕਰ ਲਿਆ ਸੀ, ਉਸ ਦੇ ਨਾਲ ਹੀ ਅਸੀਂ ਸਾਰੀਆਂ ਚੀਜ਼ਾਂ ਨੂੰ ਨਾਪ ਕੇ ਲਿਆ ਹੈ। ਚਲਿਏ ਸ਼ੁਰੂ ਕਰਦੇ ਹਾਂ। ਅਸੀਂ ਗੈਸ ਦੇ ਉੱਪਰ ਇੱਕ ਮੋਟੇ ਤਲੇ ਵਾਲੀ ਕੜਾਈ ਰੱਖ ਲਈ ਹੈ ਅਤੇ ਉਸ ਦੇ ਵਿੱਚ ਅਸੀਂ ਨਾਪ ਕੇ ਲਿਆ ਹੋਇਆ ਘਿਓ ਪਾ ਦਿੱਤਾ ਹੈ। ਘਿਓ ਸਾਡਾ ਚੰਗੀ ਤਰ੍ਹਾਂ ਨਾਲ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਅੱਧੀ ਕੌਲੀ ਸੂਜੀ ਦੀ ਪਾ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਸੂਜੀ ਨੂੰ ਹੀ ਭੁੰਨਾਂਗੇ, ਕਿਉਂਕਿ ਬੇਸਨ ਬਹੁਤ ਜਲਦੀ ਭੁੰਨ ਜਾਂਦਾ ਹੈ। ਸੂਜੀ ਨੂੰ ਅਸੀਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲਵਾਂਗੇ। ਅਸੀਂ ਸੂਜੀ ਨੂੰ ਮੀਡੀਅਮ ਆਂਚ ਦੇ ਉੱਤੇ ਹੀ ਭੁੰਨਾਂਗੇ। ਸੂਜੀ ਨੂੰ ਭੁੰਨਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਹੀ ਸਾਡੀ ਬਰਫੀ ਦੇ ਵਿੱਚ ਇਸ ਦਾ ਟੇਸਟ ਵਧੀਆ ਆਵੇਗਾ। ਇੱਥੇ ਅਸੀਂ ਸੂਜੀ ਨੂੰ ਦੋ ਕੁ ਮਿੰਟ ਲਈ ਭੁੰਨ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਕੌਲੀ ਬੇਸਨ ਦੀ, ਜੋ ਕਿ ਅਸੀਂ ਨਾਪ ਕੇ ਲਈ ਸੀ, ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਸੂਜੀ ਦੇ ਵਿੱਚ ਬੇਸਨ ਪਾਉਣ ਦੇ ਨਾਲ ਇਸ ਦੇ ਵਿੱਚ ਹਲਕੀਆਂ ਹਲਕੀਆਂ ਜਿਹੀਆਂ ਗੰਢਾਂ ਬਣ ਗਈਆਂ ਹਨ। ਇਸ ਨੂੰ ਅਸੀਂ ਇੱਕ ਚਮਚ ਦੇ ਨਾਲ ਪ੍ਰੈਸ ਕਰਦੇ ਹੋਏ ਮਿਕਸ ਕਰ ਲਵਾਂਗੇ। ਜਿਵੇਂ ਜਿਵੇਂ ਅਸੀਂ ਇਸ ਨੂੰ ਮਿਕਸ ਕਰਦੇ ਜਾਵਾਂਗੇ, ਇਹ ਸਾਰੀਆਂ ਗੰਢਾਂ ਆਪਣੇ ਆਪ ਹੀ ਘੁਲ ਜਾਣਗੀਆਂ। ਇੱਥੇ ਅਸੀਂ ਮੀਡੀਅਮ ਆਂਚ ਦੇ ਉੱਤੇ ਸੂਜੀ ਅਤੇ ਬੇਸਨ ਨੂੰ ਪਕਾ ਰਹੇ ਹਾਂ। ਤੁਸੀਂ ਦੇਖ ਸਕਦੇ ਆ ਕਿ ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਭੁੰਨਦੇ ਜਾਵਾਂਗੇ, ਇਹਨਾਂ ਦਾ ਕਲਰ ਬਦਲਦਾ ਜਾਵੇਗਾ। ਬਰਫੀ ਬਣਾਉਣ ਦੇ ਲਈ ਸੂਜੀ ਅਤੇ ਬੇਸਨ ਨੂੰ ਇੱਕਸਾਰ ਭੁੰਨਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਤਾਂ ਹੀ ਸਾਡੀ ਬਰਫੀ ਜਿਹੜੀ ਉਹ ਵਧੀਆ ਬਣ ਕੇ ਤਿਆਰ ਹੋਵੇਗੀ ਅਤੇ ਇਸ ਦੇ ਵਿੱਚ ਕੱਚਾਪਨ ਨਹੀਂ ਰਹੇਗਾ। ਇੱਥੇ ਸਾਨੂੰ ਸੂਜੀ ਅਤੇ ਬੇਸਨ ਨੂੰ ਭੁੰਨਦਿਆਂ ਹੋਇਆਂ ਪੰਜ ਕੁ ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਆ ਕਿ ਇਹਦਾ ਕਲਰ ਥੋੜਾ ਜਿਹਾ ਹੋਰ ਡਾਰਕ ਹੋ ਗਿਆ ਹੈ। ਅਸੀਂ ਇਸ ਨੂੰ ਥੋੜਾ ਜਿਹਾ ਹੋਰ ਪਕਾਵਾਂਗੇ, ਜਦ ਤੱਕ ਸਾਡੀ ਸੂਜੀ ਅਤੇ ਬੇਸਨ ਘਿਓ ਨੂੰ ਛੱਡ ਨਹੀਂ ਦੇਣਗੇ। ਜਦੋਂ ਵੀ ਅਸੀਂ ਇਹ ਬਰਫੀ ਹਲਵਾਈ ਦੀ ਦੁਕਾਨ ਤੋਂ ਲੈ ਕੇ ਆਉਂਦੇ ਹਾਂ, ਉਸ ਦਾ ਟੇਸਟ ਇਸ ਲਈ ਵਧੀਆ ਹੁੰਦਾ ਹੈ ਕਿਉਂਕਿ ਹਲਵਾਈ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਕੇ ਤਿਆਰ ਕਰਦੇ ਹਨ। ਇਸੇ ਲਈ ਅਸੀਂ ਵੀ ਇਸ ਨੂੰ ਮੀਡੀਅਮ ਆਂਚ ਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ ਤਾਂ ਕਿ ਇਸ ਦਾ ਟੇਸਟ ਬਿਲਕੁਲ ਹਲਵਾਈ ਦੀ ਬਰਫੀ ਵਰਗਾ ਹੀ ਆਵੇ।
ਇੱਥੇ ਸਾਡੇ ਸੂਜੀ ਅਤੇ ਬੇਸਣ ਚੰਗੀ ਤਰ੍ਹਾਂ ਨਾਲ ਭੁੰਨ ਹੋ ਗਏ ਆ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਤਿੰਨ ਚਾਰ ਚਮਚ ਠੰਡੇ ਦੁੱਧ ਦੇ। ਦੁੱਧ ਪਾਉਣ ਦੇ ਨਾਲ ਹੀ ਹਲਵਾਈ ਜਿਹੜੇ ਆ ਬਰਫੀ ਨੂੰ ਵਧੀਆ ਬਣਾ ਕੇ ਤਿਆਰ ਕਰਦੇ ਆ ਅਤੇ ਇਸ ਦੇ ਨਾਲ ਸੂਜੀ ਫੁੱਲ ਜਾਂਦੀ ਹੈ, ਜਿਸ ਨਾਲ ਬਰਫੀ ਦੇ ਵਿੱਚ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਦੁੱਧ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ ਅਤੇ ਦੋ ਕੁ ਮਿੰਟ ਲਈ ਇਹਨਾਂ ਨੂੰ ਵੀ ਪਕਾ ਲਵਾਂਗੇ। ਅਸੀਂ ਲਗਾਤਾਰ ਹਿਲਾਉਂਦੇ ਹੋਏ ਸੂਜੀ, ਬੇਸਣ ਅਤੇ ਦੁੱਧ ਨੂੰ ਥੋੜ੍ਹੇ ਕੁ ਟਾਈਮ ਲਈ ਪਕਾ ਲਵਾਂਗੇ। ਇੱਥੇ ਸਾਡਾ ਬਰਫੀ ਬਣਾਉਣ ਦਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਗੈਸ ਦੀ ਫਲੇਮ ਜਿਹੜੀ ਉਹ ਬੰਦ ਕਰ ਦੇਵਾਂਗੇ। ਦੂਸਰੀ ਸਾਈਡ ਅਸੀਂ ਹੁਣ ਚਾਸ਼ਨੀ ਬਣਾ ਲੈਂਦੇ ਹਾਂ। ਅਸੀਂ ਇੱਕ ਕੜਾਈ ਦੇ ਵਿੱਚ ਇੱਕ ਕੌਲੀ ਚੀਨੀ ਦੀ ਲੈ ਲਵਾਂਗੇ ਅਤੇ ਉਸ ਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਦੇਵਾਂਗੇ। ਪਾਣੀ ਪਾਉਣ ਤੋਂ ਬਾਅਦ ਹੌਲੀ-ਹੌਲੀ ਚੀਨੀ ਮੈਲਟ ਹੋਣੀ ਸ਼ੁਰੂ ਹੋ ਜਾਵੇਗੀ। ਅਸੀਂ ਕੜਛੀ ਦੇ ਨਾਲ ਲਗਾਤਾਰ ਹਿਲਾਉਂਦੇ ਹੋਏ ਚੀਨੀ ਨੂੰ ਪਕਾ ਲਵਾਂਗੇ। ਅਸੀਂ ਜਿਵੇਂ-ਜਿਵੇਂ ਚੀਨੀ ਨੂੰ ਹਿਲਾਉਂਦੇ ਜਾਵਾਂਗੇ, ਇਹ ਆਪਣੇ ਆਪ ਪਾਣੀ ਦੇ ਵਿੱਚ ਮੈਲਟ ਹੁੰਦੀ ਜਾਵੇਗੀ। ਅਸੀਂ ਇੱਥੇ ਚੀਨੀ ਦੇ ਵਿੱਚ ਉਬਾਲ ਆਉਣ ਦੇ ਲਈ ਛੱਡ ਦਿੰਦੇ ਹਾਂ। ਇੱਥੇ ਸਾਡੀ ਚਾਸ਼ਨੀ ਦੇ ਵਿੱਚ ਉਬਾਲ ਆ ਗਿਆ ਹੈ। ਹੁਣ ਅਸੀਂ ਐਡ ਕਰ ਦੇਵਾਂਗੇ ਅੱਧਾ ਚਮਚ ਇਲਾਇਚੀ ਪਾਊਡਰ ਅਤੇ ਇੱਕ ਚੁਟਕੀ ਅਸੀਂ ਫੂਡ ਕਲਰ ਐਡ ਕਰਾਂਗੇ। ਅਸੀਂ ਇੱਥੇ ਪੀਲਾ ਕਲਰ ਐਡ ਕਰਾਂਗੇ ਤਾਂ ਕਿ ਸਾਡੀ ਬਰਫੀ ਦਾ ਜਿਹੜਾ ਕਲਰ ਆ ਉਹ ਥੋੜ੍ਹਾ ਜਿਹਾ ਵਧੀਆ ਆ ਜਾਵੇ ਅਤੇ ਇਸ ਨੂੰ ਵੀ ਮਿਕਸ ਕਰ ਦੇਵਾਂਗੇ। ਅਸੀਂ ਇੱਥੇ ਆਪਣੀ ਚਾਸ਼ਨੀ ਨੂੰ ਤਦ ਤੱਕ ਪਕਾਵਾਂਗੇ ਜਦ ਤੱਕ ਕਿ ਇਹ ਇੱਕ ਤਾਰ ਦੀ ਨਹੀਂ ਬਣ ਜਾਵੇਗੀ। ਅਸੀਂ ਚਾਸ਼ਨੀ ਦੇ ਵਿੱਚ ਦੋ ਕੁ ਉਬਾਲ ਆਉਣ ਦੇ ਲਈ ਛੱਡ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਕਿ ਇਸ ਦੀ ਇੱਕ ਤਾਰ ਬਣ ਗਈ ਹੈ ਕਿ ਨਹੀਂ। ਅਸੀਂ ਇੱਥੇ ਚਾਸ਼ਨੀ ਦੇ ਵਿੱਚ ਕਲਰ ਦੇਣ ਦੇ ਲਈ ਫੂਡ ਕਲਰ ਵਰਤਿਆ ਹੈ। ਤੁਸੀਂ ਚਾਹੋ ਤਾਂ ਕੇਸਰ ਦੇ ਧਾਗੇ ਵੀ ਪਾ ਸਕਦੇ ਆ। ਇਸ ਦੇ ਨਾਲ ਵੀ ਸਾਡੀ ਚਾਸ਼ਨੀ ਦੇ ਵਿੱਚ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਇੱਥੇ ਸਾਡੀ ਚਾਸ਼ਨੀ ਦੇ ਵਿੱਚ ਦੋ ਕੁ ਉਬਾਲ ਆ ਗਏ ਆ। ਹੁਣ ਅਸੀਂ ਚੈੱਕ ਕਰ ਲਵਾਂਗੇ ਕਿ ਸਾਡੀ ਚਾਸ਼ਨੀ ਦੇ ਵਿੱਚ ਇੱਕ ਧਾਰ ਬਣ ਰਹੀ ਹੈ ਕਿ ਨਹੀਂ। ਅਸੀਂ ਦੋ ਉਂਗਲੀਆਂ ਦੇ ਵਿੱਚ ਥੋੜ੍ਹੀ ਜਿਹੀ ਚਾਸ਼ਨੀ ਲਗਾ ਕੇ ਚੈੱਕ ਕਰ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡੀ ਚਾਸ਼ਨੀ ਦੀ ਇੱਕ ਧਾਰ ਬਣ ਗਈ ਹੈ। ਹੁਣ ਅਸੀਂ ਚਾਸ਼ਨੀ ਨੂੰ ਪਕਾਉਣਾ ਬੰਦ ਕਰ ਦੇਵਾਂਗੇ। ਸਾਨੂੰ ਬਿਲਕੁਲ ਇਸੇ ਤਰ੍ਹਾਂ ਦੀ ਚਾਸ਼ਨੀ ਚਾਹੀਦੀ ਹੈ ਬਰਫੀ ਬਣਾਉਣ ਦੇ ਲਈ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਵਾਂਗੇ ਅਤੇ ਇਸ ਦੇ ਵਿੱਚ ਬੇਸਣ ਅਤੇ ਸੂਜੀ ਦਾ ਮਿਸ਼ਰਣ ਪਾ ਲਵਾਂਗੇ। ਸਾਰਾ ਮਿਸ਼ਰਣ ਪਾਉਣ ਤੋਂ ਬਾਅਦ ਅਸੀਂ ਹੁਣ ਇਸ ਨੂੰ ਮਿਕਸ ਕਰ ਦੇਵਾਂਗੇ। ਸਾਡਾ ਮਿਸ਼ਰਣ ਹੱਲੇ ਦੇਖਣ ਦੇ ਲਈ ਪਤਲਾ ਲੱਗ ਰਿਹਾ ਹੈ, ਪਰ ਜਿਵੇਂ ਜਿਵੇਂ ਇਹ ਠੰਡਾ ਹੁੰਦਾ ਜਾਵੇਗਾ, ਇਹ ਆਪਣੇ ਆਪ ਹੀ ਗਾੜਾ ਹੋ ਜਾਵੇਗਾ। ਤੁਸੀਂ ਦੇਖ ਸਕਦੇ ਆ ਕਿ ਜਿਵੇਂ ਜਿਵੇਂ ਅਸੀਂ ਆਪਣੇ ਬਰਫੀ ਦੇ ਮਿਸ਼ਰਣ ਨੂੰ ਠੰਡਾ ਕਰ ਰਹੇ ਹਾਂ, ਇਹ ਗਾੜਾ ਹੋ ਜਾਵੇਗਾ। ਇੱਥੇ ਸਾਡੇ ਬਰਫੀ ਦੇ ਮਿਸ਼ਰਣ ਨੂੰ ਪਏ ਹੋਏ ਪੰਜ ਕੁ ਮਿੰਟ ਹੋ ਗਏ ਸੀ ਅਤੇ ਇਹ ਬਿਲਕੁਲ ਠੰਡਾ ਹੋ ਗਿਆ ਹੈ ਤੇ ਗਾੜਾ ਵੀ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਅਸੀਂ ਆਪਣੇ ਬਰਫੀ ਦੇ ਮਿਸ਼ਰਣ ਨੂੰ ਇੱਕ ਸਾਈਡ ਤੇ ਕਰ ਲੈਂਦੇ ਹਾਂ ਅਤੇ ਇੱਕ ਪਲੇਟ ਲੈ ਲੈਂਦੇ ਹਾਂ ਜਿਸ ਦੇ ਵਿੱਚ ਅਸੀਂ ਬਰਫੀ ਬਣਾਉਣੀ ਹੈ। ਅਸੀਂ ਇੱਥੇ ਇੱਕ ਚਮਚ ਦੇਸੀ ਘਿਓ ਦਾ ਲਿਆ ਹੈ ਅਤੇ ਉਸ ਨੂੰ ਇਸ ਪਲੇਟ ਦੇ ਉੱਪਰ ਪਾ ਕੇ ਗਰੀਸ ਕਰ ਦੇਵਾਂਗੇ ਤਾਂ ਕਿ ਸਾਡੀ ਬਰਫੀ ਪਲੇਟ ਦੇ ਨਾਲ ਚਿਪਕੇ ਨਾ। ਉਸ ਤੋਂ ਬਾਅਦ ਅਸੀਂ ਆਪਣਾ ਸੂਜੀ ਅਤੇ ਬੇਸਣ ਦਾ ਮਿਸ਼ਰਣ ਇਸ ਪਲੇਟ ਦੇ ਵਿੱਚ ਪਾ ਦੇਵਾਂਗੇ। ਸੂਜੀ ਅਤੇ ਬੇਸਣ ਦਾ ਮਿਸ਼ਰਣ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਮਗਜ਼ਾਂ ਦੇ ਨਾਲ ਗਾਰਨਿਸ਼ ਕਰ ਲਵਾਂਗੇ। ਤੁਸੀਂ ਚਾਹੋ ਤਾਂ ਕਿਸੇ ਵੀ ਡਰਾਈ ਫਰੂਟ ਦੇ ਨਾਲ ਇਸ ਨੂੰ ਗਾਰਨਿਸ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਲੰਬੇ ਲੰਬੇ ਕੱਟੇ ਹੋਏ ਬਦਾਮ ਜਿਹੜੇ ਆ ਉਹਨਾਂ ਦੇ ਨਾਲ ਇਸ ਨੂੰ ਗਾਰਨਿਸ਼ ਕਰ ਲਵਾਂਗੇ। ਦੋ ਬਦਾਮ ਅਤੇ ਮਗਜ਼ਾਂ ਦੇ ਨਾਲ ਗਾਰਨਿਸ਼ ਕਰਨ ਤੋਂ ਬਾਅਦ ਅਸੀਂ ਹੁਣ ਬਰਫੀ ਨੂੰ ਦਸ ਕੁ ਮਿੰਟ ਦੇ ਲਈ ਫਰਿੱਜ ਦੇ ਵਿੱਚ ਰੱਖ ਦੇਵਾਂਗੇ। ਇਸ ਦੇ ਨਾਲ ਸਾਡੀ ਬਰਫੀ ਚੰਗੀ ਤਰ੍ਹਾਂ ਦੇ ਨਾਲ ਸੈੱਟ ਹੋ ਜਾਵੇਗੀ। ਦਸ ਕੁ ਮਿੰਟ ਬਾਅਦ ਸਾਡੀ ਬਰਫੀ ਬਿਲਕੁਲ ਸੈੱਟ ਹੋ ਗਈ ਆ। ਹੁਣ ਅਸੀਂ ਚਾਕੂ ਦੇ ਨਾਲ ਇਸ ਦੇ ਪੀਸ ਕੱਟ ਲੈਂਦੇ ਹਾਂ। ਸਾਡੀ ਬਿਲਕੁਲ ਸੌਫਟ ਤੇ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋ ਗਈ ਆ। ਹੁਣ ਅਸੀਂ ਇਸ ਨੂੰ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲੈਂਦੇ ਹਾਂ। ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਦੇ ਨਾਲ ਇਹ ਬਰਫੀ ਜ਼ਰੂਰ ਬਣਾਇਓ। ਅਸੀਂ ਇਸ ਬਰਫੀ ਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਇਹ ਬਰਫੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਅਸੀਂ ਇੱਥੇ ਬਰਫੀ ਨੂੰ ਲੰਬੇ ਲੰਬੇ ਕੱਟ ਲਗਾ ਲਏ ਹਨ। ਹੁਣ ਅਸੀਂ ਚਾਕੂ ਦੇ ਨਾਲ ਦੂਸਰੀ ਸਾਈਡ ਤੋਂ ਵੀ ਸੇਮ ਉਸੇ ਤਰੀਕੇ ਨਾਲ ਲੰਬੇ ਕੱਟ ਲਗਾ ਲਵਾਂਗੇ ਤਾਂ ਕਿ ਸਾਡੀ ਬਰਫੀ ਪੀਸਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਵੇ। ਮਗਜ਼ ਅਤੇ ਬਦਾਮ ਪਾਉਣ ਦੇ ਨਾਲ ਸਾਡੀ ਬਰਫੀ ਦੀ ਡੈਕੋਰੇਸ਼ਨ ਬਹੁਤ ਹੀ ਵਧੀਆ ਹੋ ਗਈ ਹੈ। ਅਸੀਂ ਇੱਥੇ ਬਰਫੀ ਨੂੰ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਮੈਂ ਤੁਹਾਨੂੰ ਬਰਫੀ ਦਾ ਇੱਕ ਪੀਸ ਕੱਢ ਕੇ ਦਿਖਾ ਦਿੰਦੀ ਹਾਂ ਕਿ ਇਹ ਕਿੰਨੀ ਵਧੀਆ ਬਣੀ ਹੈ। ਤੁਸੀਂ ਦੇਖ ਸਕਦੇ ਹਾਂ ਕਿ ਇਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਸਾਰੀ ਬਰਫੀ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸਾਡੀ ਬਰਫੀ ਸੇਮ ਉਸੇ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ ਜਿਸ ਤਰ੍ਹਾਂ ਦੀ ਅਸੀਂ ਹਲਵਾਈ ਦੀ ਦੁਕਾਨ ਤੋਂ ਲੈ ਕੇ ਆਉਂਦੇ ਹਾਂ। ਇਹ ਬਰਫੀ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਣੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸੂਜੀ ਅਤੇ ਬੇਸਣ ਦੀ ਬਰਫੀ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮੇਰੀ ਇਸ ਰੈਸਪੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਆਪਣੀ ਪੂਰੀ ਸਪੋਰਟ ਦਿਆ ਕਰੋ, ਤਾਂ ਹੀ ਅਸੀਂ ਅੱਗੇ ਵੱਧ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।